I heard somebody outside.
Yeah, we checked your house. We checked your backyard. I walked all the way through all these backyards.
Okay, I'm sorry.
Drop the fucking pot! The fucking pot! You can go get it, but that's a headshot.
ਤਾਂ ਇਹ ਜੋ ਤੁਸੀਂ ਤਸਵੀਰਾਂ ਦੇਖੀਆਂ, ਜੋ ਇਹ ਵੀਡੀਓ ਦੇਖੀ, ਜੇਕਰ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਜਾਂ ਭਾਰਤ ਦੀ ਪੁਲਿਸ ਲੋਕਾਂ ਨਾਲ ਧੱਕਾ ਕਰਦੀ ਹੈ ਤਾਂ ਅਜਿਹਾ ਬਿਲਕੁਲ ਨਹੀਂ ਹੈ। ਧੱਕਾ ਦੂਜੇ ਮੁਲਕਾਂ ਦੀ ਪੁਲਿਸ ਵੀ ਕਰਦੀ ਹੈ, ਜਿਨ੍ਹਾਂ ਮੁਲਕਾਂ ਨੂੰ ਤੁਸੀਂ ਕਹਿੰਦੇ ਹੋ ਕਿ ਇਹ ਰਹਿਣ ਲਈ ਤੇ ਪੁਲਿਸ ਪ੍ਰਸ਼ਾਸਨ ਦੇ ਐਂਗਲ ਤੋਂ ਬਹੁਤ ਵਧੀਆ ਨੇ। ਇਹ ਤਸਵੀਰਾਂ, ਇਹ ਵੀਡੀਓ ਸੀ ਨਿਊਯਾਰਕ ਦੇ ਕੁਝ ਕਿਲੋਮੀਟਰ ਦੂਰ, ਯਾਨੀ ਕੁਝ ਸੌ ਕਿਲੋਮੀਟਰ ਦੂਰ ਇੱਕ ਸਟੇਟ ਪੈਂਦਾ ਅਮਰੀਕਾ ਦੇ ਵਿੱਚ, ਇਲੀਨੋਇਸ। ਇਲੀਨੋਇਸ ਸਟੇਟ ਪੁਲਿਸ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਇਹ ਵੀਡੀਓ ਆਪਣੇ ਆਪ ਦੇ ਵਿੱਚ ਪੂਰੀ ਦੁਨੀਆ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਖਾਸ ਕਰ ਅਮਰੀਕਾ ਦੇ ਵਿੱਚ ਇਸ ਵੀਡੀਓ ਦੇ ਜਾਰੀ ਹੋਣ ਤੋਂ ਬਾਅਦ ਬੇਹੱਦ ਗੁੱਸੇ ਦੇ ਵਿੱਚ ਲੋਕ ਨੇ। ਤੁਹਾਨੂੰ ਇਸ ਪੂਰੀ ਵੀਡੀਓ ਬਾਰੇ ਤੇ ਇਹ ਸਾਰੀ ਘਟਨਾ ਬਾਰੇ ਵਿਸਥਾਰ ਨਾਲ ਦੱਸਾਂਗੇ, ਆਖਰਕਾਰ ਗੱਲ ਕੀ ਹੋਈ ਹੈ। ਗੱਲ ਇਹ ਹੋਈ ਹੈ ਕਿ ਅਮਰੀਕਾ ਦੇ ਇਲੀਨੋਇਸ ਦੇ ਵਿੱਚ ਇੱਕ ਸਿਟੀ ਪੈਂਦੀ ਹੈ ਸੰਗਮਨ Sangamon County. Sangamon County ਦੇ ਵਿੱਚ ਇੱਕ ਔਰਤ ਜਿਸ ਦਾ ਨਾਮ ਹੈ Sonya Massey, ਨਾਮ ਸੀ ਮੈਂ ਇਹ ਕਹਾਂਗਾ, ਹੁਣ ਨਾਮ ਨਹੀਂ ਹੈ, ਕਿਉਂਕਿ Sonya Massey ਨੂੰ ਪੁਲਿਸ ਵਾਲੇ ਨੇ ਉਸ ਦੇ ਘਰ ਦੇ ਅੰਦਰ ਵੜ ਕੇ ਗੋਲੀ ਮਾਰ ਦਿੱਤੀ, ਪੁਲਿਸ ਔਨ ਡਿਊਟੀ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਵਿੱਚ ਜਦੋਂ ਵੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਤਾਂ ਨੌਂ ਇੱਕ ਇੱਕ ਤੇ ਲੋਕ ਫੋਨ ਕਰਦੇ ਨੇ। ਨੌਂ ਇੱਕ ਇੱਕ ਉੱਥੇ ਪੁਲਿਸ ਹੈਲਪਲਾਈਨ ਨੰਬਰ ਹੈ। ਜਦੋਂ ਵੀ ਕੋਈ ਸਮੱਸਿਆ ਆਉਂਦੀ, ਇਸ ਨੰਬਰ ਤੇ ਫੋਨ ਖੜਕਾਇਆ ਜਾਂਦਾ ਹੈ। ਜੋ Sonya Massey ਹੈ, ਉਮਰ ਸੀ ਛੱਤੀ ਸਾਲ, ਇਹ ਰਹਿੰਦੇ ਸੀ Sangamon County ਦੇ ਵਿੱਚ, ਜਿੱਥੇ ਆਪਣੇ ਘਰ ਦੇ ਵਿੱਚ ਦੇਰ ਰਾਤ ਉਹਨਾਂ ਨੂੰ ਲੱਗਿਆ ਕਿ ਮੈਨੂੰ ਕਿਸੇ ਨੇ ਫੋਲੋ ਕੀਤਾ ਜਾਂ ਮੇਰੇ ਘਰ ਦੇ ਵਿੱਚ ਕੋਈ ਦਾਖਲ ਹੋਇਆ। ਇਸ ਡਰ ਦੇ ਕਾਰਨ Sonya Massey ਨੇ ਪੁਲਿਸ ਨੂੰ ਫੋਨ ਕੀਤਾ ਨੌਂ ਇੱਕ ਇੱਕ, ਨੌਂ ਇੱਕ ਇੱਕ ਤੇ। ਪੁਲਿਸ ਪਾਰਟੀ ਪਹੁੰਚੀ, ਦੋ ਪੁਲਿਸ ਵਾਲੇ ਪਹੁੰਚੇ ਘਰ ਦੇ ਵਿੱਚ। ਉਹਨਾਂ ਨੇ ਖੋਜ ਪੜਤਾਲ ਕੀਤੀ, ਦੇਖਿਆ ਆਲੇ ਦੁਆਲੇ, ਤਾਂ ਉਹਨਾਂ ਨੇ ਗੇਟ ਖੜਕਾਇਆ ਅਤੇ ਕਿਹਾ ਕਿ ਜੋ ਤੁਸੀਂ ਸਾਨੂੰ ਸ਼ਿਕਾਇਤ ਭੇਜੀ ਸੀਗੀ ਤੁਹਾਡੇ ਘਰ ਕੋਈ ਵੜ ਆਇਆ ਹੈ, ਇੱਥੇ ਤਾਂ ਕੋਈ ਨਹੀਂ ਹੈ। ਅਸੀਂ ਬਾਹਰ ਵੀ ਦੇਖਿਆ, ਪਿੱਛੇ ਵੀ ਦੇਖਿਆ, ਆਲੇ ਦੁਆਲੇ ਵੀ ਦੇਖਿਆ, ਪਰ ਕੋਈ ਨਹੀਂ ਹੈ। ਗੱਲਬਾਤ ਹੋ ਰਹੀ ਹੈ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਪੁਲਿਸ ਵਾਲੇ, ਇਹ ਜੋ ਫੁਟੇਜ ਹੈ, ਤੁਹਾਨੂੰ ਪਤਾ ਹੈ, ਜੇਕਰ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਇਹ ਦੱਸਦੀ ਹੈ ਕਿ ਅਮਰੀਕਾ ਦੇ ਵਿੱਚ ਵਿੱਚ ਇੱਕ ਰੂਲ ਹੈ ਕਿ ਪੁਲਿਸ ਵਾਲੇ ਬਾਡੀ ਕੈਮ ਲਾ ਕੇ ਚੱਲਦੇ ਨੇ। ਬਾਡੀ ਕੈਮ ਦਾ ਮਤਲਬ ਕਿ ਪੁਲਿਸ ਵਾਲਿਆਂ ਦੇ ਛਾਤੀ ਤੇ ਇੱਕ ਕੈਮਰਾ ਲੱਗਿਆ ਹੁੰਦਾ ਹੈ ਕਿ ਜੋ ਵੀ ਉਹ ਕਾਰਵਾਈ ਕਰਦੇ ਨੇ, ਉਸ ਕਾਰਵਾਈ ਉਹ ਕਾਰਵਾਈ ਹਮੇਸ਼ਾ ਉਸ ਦੇ ਵਿੱਚ ਰਿਕਾਰਡ ਹੁੰਦੀ ਰਹਿੰਦੀ ਹੈ। ਤਾਂ ਇਸੇ ਦੇ ਤਹਿਤ ਇਹ ਵੀਡੀਓ ਵੀ ਜਾਰੀ ਕੀਤਾ ਗਿਆ ਇਲੀਨੋਇਸ ਸਟੇਟ ਪੁਲਿਸ ਵੱਲੋਂ, ਉਹਨਾਂ ਵੱਲੋਂ ਇਹ ਜਾਰੀ ਕੀਤਾ ਗਿਆ। ਇਹ ਮਾਮਲਾ ਹੈ ਛੇ ਜੁਲਾਈ ਦੋ ਹਜ਼ਾਰ ਚੌਵੀ ਦਾ, ਯਾਨੀ ਕਿ ਇਸੇ ਮਹੀਨੇ ਦਾ ਮਾਮਲਾ ਹੈ। ਜਦੋਂ ਇਹ ਵੀਡੀਓ ਜਾਰੀ ਕੀਤੀ ਗਈ, ਇਸ ਵੀਡੀਓ ਦੇ ਵਿੱਚ ਜੋ ਚੀਜ਼ਾਂ ਸਾਹਮਣੇ ਆਈਆਂ ਉਹ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਸ ਵੀਡੀਓ ਦੇ ਵਿੱਚ ਬਾਡੀ ਕੈਮ ਦੇ ਵਿੱਚ ਸਭ ਕੁਝ ਰਿਕਾਰਡ ਹੋਇਆ। ਪੁਲਿਸ ਵਾਲੇ ਦੀ ਇਸ ਔਰਤ ਨਾਲ ਬਹਿਸ ਹੁੰਦੀ ਹੈ। ਬਹਿਸ ਦੇ ਵਿੱਚ ਅਚਾਨਕ ਪੁਲਿਸ ਵਾਲਾ ਆਪਣੀ ਗਨ ਕੱਢਦਾ ਤੇ ਉਸ ਲੇਡੀ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੰਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਤੁਹਾਨੂੰ ਲੱਗੇਗਾ ਕਿ ਇਹ ਇੱਕ ਆਪਣੇ ਆਪ ਦੇ ਵਿੱਚ ਕ੍ਰਾਈਮ ਤਾਂ ਹੈ, ਪਰ ਇਹਦੇ ਵਿੱਚ ਖਾਸ ਗੱਲ ਕੀ ਹੈ? ਖਾਸ ਗੱਲ ਇਹ ਹੈ ਕਿ ਇਸ ਇਹ ਔਰਤ ਸਿਆਹਫਾਮ ਹੈ। ਸਿਆਹਫਾਮ ਦਾ ਮਤਲਬ ਬਲੈਕ। ਅਮਰੀਕਾ ਦੇ ਵਿੱਚ ਕਾਲੇ ਅਤੇ ਗੋਰਿਆਂ ਦਾ ਭੇਦ ਬਹੁਤ ਜ਼ਿਆਦਾ ਹੈ। ਇਹ ਔਰਤ ਜਿਸ ਦਾ ਨਾਮ Sonya Massey ਮੈਸੀ ਸੀ, ਉਮਰ ਸੀ ਛੱਤੀ ਸਾਲ, ਇਸ ਨੇ ਜਦੋਂ ਪੁਲਿਸ ਨੂੰ ਬੁਲਾਇਆ, ਆਪਣੀ ਸ਼ਿਕਾਇਤ ਦਿੱਤੀ ਕਿ ਮੇਰੇ ਘਰ ਕੋਈ ਵੜ ਆਇਆ, ਪੁਲਿਸ ਨੂੰ ਹਾਲਾਂਕਿ ਉੱਥੇ ਕੁਝ ਮਿਲਿਆ ਨਹੀਂ, ਪੁਲਿਸ ਦੀ ਇਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਇੱਕ ਪੁਲਿਸ ਵਾਲਾ ਗੋਲੀ ਗੋਲੀ ਚਲਾਉਂਦਾ ਤੇ ਇਸ ਦੀ ਮੌਤ ਹੋ ਜਾਂਦੀ ਹੈ। ਹੁਣ ਅੱਗੇ ਵ- ਵਧੀਏ ਇਸ ਕਹਾਣੀ ਦੇ ਵਿੱਚ, ਅੱਗੇ ਦੇ ਕਿਹੜੇ ਮੋੜ ਨੇ ਇਹ ਵੀ ਦੱਸਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਬਹਿਸਬਾਜ਼ੀ ਸੀ ਇਹਨਾਂ ਪੁਲਿਸ ਵਾਲਿਆਂ ਦੀ ਇਸ ਔਰਤ ਦੇ ਨਾਲ, ਜੋ ਗੱਲਬਾਤ ਹੋਈ ਉਹ ਤੁਹਾਨੂੰ ਸੁਣਾ ਦਿੰਦੇ ਹਾਂ।
I heard somebody outside.
Yeah, we checked your house. We checked your backyard. I walked all the way through all these backyards. We checked your front yard. I, I just need to get just a driver's license will do, and I'll get out of your hair.
I want to show y'all my paperwork.
I will look at your paperwork.
What? What paperwork?
Okay. I got some paperwork from.
Well, just get your I D real quick so I can just test you.
Well, let's get your I D first, and then
One task at a time here.
Okay, let me find it.
Here, grab your I D for me.
Hold on. Okay.
Your I D. One task at a time. So let's do an I D, and then you can dig around for your uh, paperwork.
I don't know where my I D is though.
Do you have...
it's in that stack right there, maybe.
Okay. One second.
Just check on her.
Let me get this.
No, we don't need a fire while we're here.
All right. Okay. Okay.
<laughs> Huh?
Where you going? Where you going?
Uh, away from your hot steaming
Nowhere.
Huh?
water.
Away from my hot steaming water?
Yeah.
Oh, I would rebuke you in the
ਇੱਕ ਇੱਕ ਕਰਕੇ ਤੁਹਾਨੂੰ ਇਸ ਵੀਡੀਓ ਬਾਰੇ ਸਮਝਾਉਂਦੇ ਹਾਂ ਕਿ ਆਖਿਰ ਹੋਇਆ ਕੀ ਸੀ। ਪਹਿਲੀ ਅ, ਜੋ ਤੁਸੀਂ ਫੁਟੇਜ ਦੇਖ ਰਹੇ ਹੋ ਉਹ ਇਹੀ ਹੈ ਕਿ ਪੁਲਿਸ ਪਹੁੰਚਦੀ ਹੈ ਇਸ ਔਰਤ ਦੇ ਘਰ ਦੇ ਬਾਹਰ, ਗੇਟ ਖੜਕਾਉਂਦੀ ਹੈ ਤੇ ਕਹਿੰਦੀ ਕਿ ਤੁਹਾਡੀ ਸ਼ਿਕਾਇਤ ਮਿਲੀ ਸੀ ਜੀ, ਤੁਸੀਂ ਕਿਹਾ ਸੀ ਤੁਹਾਡੇ ਘਰ ਕੋਈ ਵੜਾ ਹੈ, ਪਰ ਸਾਨੂੰ ਕੋਈ ਨਹੀਂ ਮਿਲਿਆ। ਔਰਤ ਦੀ ਦੇ ਨਾਲ ਗੱਲਬਾਤ ਹੋਈ ਰਹੀ ਹੁੰਦੀ ਹੈ ਕਿ ਇੱਕ ਪੁਲਿਸ ਵਾਲਾ ਜੋ ਇਸ ਮਾਮਲੇ ਦੇ ਵਿੱਚ ਮੁਲਜ਼ਮ ਹੈ, ਉਸ ਦਾ ਨਾਮ ਹੈ ਅ, ਗ੍ਰੇਸਨ। ਗ੍ਰੇਸਨ ਨਾਮ ਦਾ ਪੁਲਿਸ ਵਾਲਾ ਔਰਤ ਦੇ ਪਿੱਛੇ ਪਿੱਛੇ ਉਹਦੇ ਘਰ ਦੇ ਵਿੱਚ ਵੜਦਾ ਹੈ ਤੇ ਉਸ ਨੂੰ ਕਹਿੰਦਾ ਕਿ ਇਦਾਂ ਕਰੋ, ਜੋ ਤੁਸੀਂ ਸ਼ਿਕਾਇਤ ਦਿੱਤੀ ਸੀ ਉਸ ਦੇ ਮੁਤਾਬਕ ਸਾਨੂੰ ਕੁਝ ਮਿਲਿਆ ਨਹੀਂ, ਤੁਸੀਂ ਆਪਣੀ ਆਈਡੀ ਕਾਰਡ ਚੈੱਕ ਕਰਾਓ। ਉਹ ਔਰਤ ਆਪਣਾ ਆਈਡੀ ਕਾਰਡ ਚੈੱਕ ਕਰ ਰਹੀ ਹੈ, ਜੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਔਰਤ ਆਈਡੀ ਕਾਰਡ ਲੱਭਦੀ ਲੱਭਦੀ ਅਚਾਨਕ ਉਹਨੂੰ ਪੁਲਿਸ ਵਾਲਾ ਕਹਿੰਦਾ ਕਿ ਜੋ ਤੁਹਾਡੇ ਸਟੋਵ ਤੇ ਕੁਝ ਉਬਲ ਰਿਹਾ, ਕੁਝ ਪਾਣੀ ਵਗੈਰਾ ਰੱਖਿਆ ਗਿਆ ਹੈ, ਇਸ ਨੂੰ ਤੁਸੀਂ ਕਿਰਪਾ ਕਰਕੇ ਬੰਦ ਕਰ ਦਿਓ ਤੇ ਇਸ ਸਟੋਵ ਨੂੰ, ਇਸ ਜੋ ਪਤੀਲਾ ਰੱਖਿਆ ਇਸ ਨੂੰ ਥੱਲੇ ਅ, ਉਤਾਰ ਦਿਓ ਸਟੋਵ ਤੋਂ। ਉਹ ਉਹ ਔਰਤ ਆਪਣੇ ਕਿਚਨ ਵੱਲ ਵੱਧਦੀ ਹੈ ਤੇ ਉੱਥੇ ਹੀ ਇਹਨਾਂ ਦੀ ਗੱਲਬਾਤ ਹੁੰਦੀ ਹੈ। ਔਰਤ, ਇਹ ਵੀ ਕਿਹਾ ਜਾ ਰਿਹਾ ਕਿ ਜੋ Sonya Massey ਸੀ ਉਸ ਦਾ ਦਿਮਾਗੀ ਤੌਰ ਤੇ ਇਲਾਜ ਵੀ ਜਾਰੀ ਸੀ, ਇਸ ਤਰ੍ਹਾਂ ਦੀ ਖਬਰਾਂ ਵੀ ਨੇ। ਤਾਂ ਇਹ ਇਸ ਦਾ ਮਤਲਬ ਇਹ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਔਰਤ। ਔਰ ਇਹ ਵੀ ਕਿਹਾ ਜਾ ਰਿਹਾ, ਹਾਲਾਂਕਿ ਕਨਫਰਮ ਰਿਪੋਰਟ ਨਹੀਂ ਹੈ, ਪਰ ਇਹ ਵੀ ਕਿਹਾ ਜਾ ਰਿਹਾ ਕਿ ਇਸ ਔਰਤ ਨੂੰ ਪੈਰਾਨੋਇਡਸ, ਯਾਨੀ ਕਿ ਇਸ ਔਰਤ ਨੂੰ ਅ, ਲੋਕ ਦਿਖਦੇ ਸੀ, ਕਈ ਘਟਨਾਵਾਂ ਜਿਹੜੀਆਂ ਅਕਸਰ ਹੁੰਦੀਆਂ ਨਹੀਂ ਸੀ ਉਹ ਇਸ ਨੂੰ ਲੱਗਦਾ ਸੀ ਵਾਪਰ ਰਿਹਾ। ਹੋ ਸਕਦਾ ਕਿ ਸ਼ਾਇਦ ਉਸ ਨੂੰ ਲੱਗਿਆ ਹੋਵੇ ਕਿ ਮੇਰੇ ਘਰ 'ਚ ਕੋਈ ਵੜਾ ਹੈ, ਇਸ ਕਰਕੇ ਉਸਨੇ ਨੌਂ ਇੱਕ ਇੱਕ ਤੇ ਫੋਨ ਕੀਤਾ ਸੀ। ਪੁਲਿਸ ਵਾਲੇ ਆਉਂਦੇ ਨੇ, ਪੁਲਿਸ ਵਾਲੇ ਅੰਦਰ ਵੜਦੇ ਨੇ ਗੱਲਬਾਤ ਤੋਂ ਬਾਅਦ, ਤੇ ਇੱਕ ਪੁਲਿਸ ਵਾਲਾ ਅਚਾਨਕ ਉਹਨੂੰ ਕਹਿੰਦਾ ਹੈ ਕਿ ਤੁਹਾਡੇ ਸਟੋਵ ਤੇ ਜੋ ਵੀ ਉਬਲ ਰਿਹਾ ਉਹਨੂੰ ਥੱਲੇ ਰੱਖ ਦਿਓ, ਮੈਂ ਇੱਥੇ ਅੱਗ ਨਹੀਂ ਦੇਖਣਾ ਚਾਹੁੰਦਾ। ਇੰਨੀ ਗੱਲ ਤੁਹਾਨੂੰ ਆਮ ਲੱਗ ਰਹੀ ਹੋਏਗੀ, ਗੱਲਬਾਤ ਹੋ ਰਹੀ ਹੈ, ਪਰ ਅਚਾਨਕ ਉਹ ਔਰਤ ਇਸ ਪੁਲਿਸ ਵਾਲੇ ਨੂੰ ਕਹਿੰਦੀ ਹੈ ਕਿ ਮੈਂ ਰੱਬ ਦੇ ਨਾਂ ਤੇ ਤੈਨੂੰ ਅਮ, ਇਹ ਮਤਲਬ ਕਿ ਜੋ ਆਪਣੇ ਭਾਸ਼ਾ ਦੇ ਵਿੱਚ ਕਹਿੰਦੀ ਹੈ ਧਾਰਮਿਕ ਤੌਰ ਤੇ। ਪੁਲਿਸ ਵਾਲੇ ਨੂੰ ਗੁੱਸਾ ਆ ਜਾਂਦਾ ਹੈ ਤੇ ਪੁਲਿਸ ਵਾਲਾ ਕਹਿੰਦਾ ਹੈ ਕਿ ਮੈਨੂੰ ਰੱਬ ਦਾ ਹਵਾਲਾ ਨਾ ਦਿਓ ਕਿਰਪਾ ਕਰਕੇ, ਤੇ ਅਚਾਨਕ ਗੋਲੀ ਆਪਣਾ ਆਪਣੀ ਪਿਸਤੌਲ ਕੱਢਦਾ ਤੇ ਉਸ ਨੂੰ ਗੋਲੀ ਮਾਰ ਦਿੰਦਾ ਹੈ। ਉਸ ਤੋਂ ਬਾਅਦ ਦੀ ਕਹਾਣੀ ਸੁਣੋ। ਉਸ ਤੋਂ ਬਾਅਦ ਦੀ ਕਹਾਣੀ ਇਹ ਹੈ ਕਿ ਜਦੋਂ ਤੁਸੀਂ ਇਸ ਫੁਟੇਜ 'ਚ ਦੇਖ ਰਹੇ ਹੋਵੋਗੇ ਬਾਡੀ ਕੈਮ ਲੱਗਿਆ ਹੋਇਆ ਹੈ, ਕਿਉਂਕਿ ਇਹ ਕੋਈ ਸ਼ੂਟ ਨਹੀਂ ਚੱਲ ਰਿਹਾ ਕਿ ਇਹਨਾਂ ਦੇ ਸਰੀਰ ਤੇ ਜੋ ਕੈਮਰਾ ਲੱਗਿਆ ਉਸ ਦੇ ਨਾਲ ਹੀ ਸਭ ਕੁਝ ਰਿਕਾਰਡ ਹੋ ਰਿਹਾ ਹੈ। ਨਾਲ ਜੋ ਪੁਲਿਸ ਵਾਲਾ ਆਇਆ ਹੋਇਆ ਸੀ ਮਿਸਟਰ ਗ੍ਰੇਸਨ ਦੇ ਨਾਲ, ਜੋ ਪੁਲਿਸ ਵਾਲਾ ਇਸ ਦੇ ਵਿੱਚ ਮੁਲਜ਼ਮ ਹੈ, ਗ੍ਰੇਸਨ ਦਾ ਜੋ ਪੁਲਿਸ ਜੋ ਅਧਿਕਾਰੀ ਸੀ, ਨਾਲ ਜੋ ਸਾਥੀ ਆਇਆ ਸੀ, ਉਸਨੇ ਅਚਾਨਕ ਦੇਖਿਆ, ਹਫੜਾ ਦਫੜੀ ਹੋ ਗਈ ਕਿ ਇਸਨੇ ਗੋਲੀ ਚਲਾ ਦਿੱਤੀ ਇਸ ਔਰਤ ਤੇ, ਤੇ ਉਹ ਕਹਿੰਦਾ ਕਿ ਮੈਂ ਫਸਟ ਏਡ ਕਿੱਟ ਲੈ ਕੇ ਆ ਰਿਹਾ ਇਸ ਨੂੰ ਬਚਾਉਣ ਦੇ ਲਈ। ਤਾਂ ਗ੍ਰੇਸਨ ਉਸ ਨੂੰ ਰੋਕਦਾ ਹੈ ਤੇ ਉਸ ਨੂੰ ਕਹਿੰਦਾ ਕਿ ਹੁਣ ਇਸ ਦੀ ਕੋਈ ਲੋੜ ਨਹੀਂ, ਇਹ ਨਹੀਂ ਬਚੇਗੀ। ਤੁਹਾਨੂੰ ਮੁੜ ਕੇ ਸੁਣਾਉਂਦੇ ਇਹ ਜਿਹੜੀ ਗੱਲਬਾਤ ਹੋਈ ਹੈ ਗੋਲੀ ਮਾਰਨ ਤੋਂ ਬਾਅਦ, ਕਿਉਂਕਿ ਗੋਲੀ ਜਦੋਂ ਮਾਰ ਰਿਹਾ, ਇਹ ਬਹੁਤ ਹੀ ਆਪਣੇ ਆਪ ਵਿੱਚ ਡਰਾਉਣ ਵਾਲਾ ਸੀਨ ਹੈ। ਇਹ ਤਸਵੀਰਾਂ, ਇਹ ਵੀਡੀਓ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਇਹ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ ਨੇ। ਇਸ ਕਰਕੇ ਇਹ ਗੋਲੀ ਚਲਾਉਣ ਤੋਂ ਬਾਅਦ ਦੀ ਜੋ ਕਨਵਰਸੇਸ਼ਨ ਸੀ, ਤੁਹਾਨੂੰ ਇਹ ਸੁਣਾਉਂਦੇ ਆ ਇਹ ਪੁਲਿਸ ਵਾਲੇ ਆਪਸ ਵਿੱਚ ਕੀ ਗੱਲਬਾਤ ਕਰ ਰਹੇ ਨੇ। ਗੱਲਬਾਤ ਇਹ ਹੈ ਕਿ ਮਿਸਟਰ ਗ੍ਰੇਸਨ, ਜੋ ਕਿ ਪੁਲਿਸ ਵਾਲਾ ਹੈ, ਜੋ ਕਿ ਸ਼ੈਰਿਫ ਹੈ ਉਸ ਇਲਾਕੇ ਦਾ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜੀ ਕਾਉਂਟੀ ਹੁੰਦੀ ਹੈ ਉੱਥੇ ਦਾ ਪੁਲਿਸ ਵਾਲਾ ਹੁੰਦਾ, ਉੱਥੇ ਉਸ ਦਾ ਰੈਂਕ ਸ਼ੈਰਿਫ ਤੋਂ ਸ਼ੁਰੂ ਹੁੰਦਾ ਹੈ। ਤਾਂ ਸ਼ੈਰਿਫ ਗ੍ਰੇਸਨ ਕਹਿੰਦਾ ਕਿ ਹੁਣ ਤੈਨੂੰ ਫਸਟ ਏਡ ਕਿੱਟ ਲੈ ਕੇ ਆਉਣ ਦੀ ਕੋਈ ਲੋੜ ਨਹੀਂ, ਇਸ ਦਾ ਕੰਮ ਤਮਾਮ ਹੋ ਚੁੱਕਿਆ ਹੈ। ਤੁਸੀਂ ਇਹ ਵੀ ਉਹਨਾਂ ਦੀ ਗੱਲਬਾਤ ਸੁਣੋ ਤੇ ਬਾਡੀ ਕੈਮ ਦੇ ਵਿੱਚ ਜੋ ਗੱਲਬਾਤ ਰਿਕਾਰਡ ਹੋਈ ਹੈ ਉਹ ਵੀ ਸੁਣੋ।
Okay.
<laughs>
Where you going?
Huh?
Where you going?
Uh, away from your hot steaming
Nowhere.
Huh?
water.
Away from my hot steaming water?
Yeah.
Oh, I rebuke you in the name of Jesus. I rebuke you in the name of.
Huh? You better not. I swear to God, I'll fucking shoot your face.
Okay. Okay, I'm sorry. I'm sorry.
Drop the fucking pot! The fucking pot! Bring E M S now. We got a headshot wound to the female. Headshot wound to the female. ten seventy-eight.
I was on, I was on. I'm gonna go get my kit.
Now, headshot, bitch, you're, she's done. You can go get it, but that's a headshot.
ਹਾਲਾਂਕਿ ਇਸ ਤੋਂ ਬਾਅਦ ਇੱਕ ਹੋਰ ਗੱਲ ਹੈ ਕਿ ਜੋ ਮਿਸਟਰ ਗ੍ਰੇਸਨ ਹੈ, ਜੋ ਪੁਲਿਸ ਵਾਲਾ ਹੈ, ਉਹ ਆਪ ਖੁਦ ਬਾਹਰ ਜਾਂਦਾ ਤੇ ਆਪਣੀ ਜੋ, ਕਿਉਂਕਿ ਬਹੁਤ ਸਾਰੀ ਬਾਡੀ ਕੈਮ ਦੀ ਫੁਟੇਜ ਇਸ ਦੇ ਵਿੱਚ ਜਾਰੀ ਕੀਤੀ ਗਈ ਹੈ ਕਿ ਇੱਕ ਅੰਦਰ ਵੜਦੇ ਦੀ, ਅੰਦਰ ਤੋਂ ਬਾਹਰ ਆਉਂਦੇ ਦੀ। ਗ੍ਰੇਸਨ ਖੁਦ ਜਾਂਦਾ ਆਪਣੀ ਗੱਡੀ ਵੱਲ ਤੇ ਉਹ ਮੈਡੀਕਲ ਕਿੱਟ ਲੈ ਕੇ ਆਉਂਦਾ ਹੈ ਤਾਂ ਕਿ ਬਲੀਡਿੰਗ ਰੋਕੀ ਜਾ ਜਾ ਸਕੇ, ਪਰ ਉਸ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਤਾਂ ਸਾਰੀ ਕਹਾਣੀ ਇਹ ਹੈ ਕਿ ਇਲੀਨੋਇ ਸਟੇਟ ਪੁਲਿਸ ਨੇ ਇੱਕ ਵੀਡੀਓ ਜਾਰੀ ਕੀਤਾ ਛੇ ਜੁਲਾਈ ਦਾ। ਇਹ ਵੀਡੀਓ ਬਾਡੀ ਕੈਮ ਦੇ ਵਿੱਚ ਪੁਲਿਸ ਕੋਲ ਰਿਕਾਰਡ ਹੋ ਜਾਂਦੀ, ਜੋ ਵੀ ਪੁਲਿਸ ਵਾਲੇ ਕਾਰਵਾਈ ਕਰ ਰਹੇ ਹੁੰਦੇ ਨੇ ਫੀਲਡ 'ਚ। ਉਸ ਤੋਂ ਬਾਅਦ ਇਹ ਸਮਝ ਆਉਂਦਾ ਹੈ ਕਿ ਜੋ Sonya Massey ਹੈ, ਛੱਤੀ ਸਾਲ ਦੀ ਲੇਡੀ, ਉਸ ਨੇ ਪੁਲਿਸ ਨੂੰ ਨੌਂ ਇੱਕ ਇੱਕ ਤੇ ਕਾਲ ਕਰਕੇ ਬੁਲਾਇਆ ਸੀ ਇਹ ਕਹਿੰਦੇ ਹੋਏ ਕਿ ਮੇਰੇ ਘਰ ਕੋਈ ਵੜਾ ਹੈ, ਕਿਰਪਾ ਕਰਕੇ ਆ ਕੇ ਚੈੱਕ ਕਰੋ। ਪੁਲਿਸ ਪਹੁੰਚਦੀ ਹੈ, ਚੈੱਕ ਕਰਦੀ ਹੈ, ਪਰ ਪੁਲਿਸ ਨੂੰ ਕੋਈ ਨਹੀਂ ਲੱਭਦਾ ਤੇ ਪੁਲਿਸ ਉਸ ਤੋਂ ਉਸ ਦਾ ਆਈਡੀ ਕਾਰਡ ਪੁੱਛਦੀ ਹੈ। ਆਈਡੀ ਕਾਰਡ ਪੁੱਛਦੇ ਹੋਏ ਥੋੜੀ ਬਹਿਸ ਹੁੰਦੀ ਹੈ। ਉਸ ਤੋਂ ਬਾਅਦ ਇਹ ਪੁਲਿਸ ਵਾਲਾ ਮਿਸਟਰ ਗ੍ਰੇਸਨ ਉਸ ਨੂੰ ਗੋਲੀ ਮਾਰ ਦਿੰਦਾ ਹੈ ਅਤੇ ਉਸ ਤੋਂ ਚਲਾ ਜਾਂਦਾ ਹੈ, ਉਸ ਤੋਂ ਬਾਅਦ ਚਲਾ ਜਾਂਦਾ ਹੈ। ਤਾਂ ਜਦੋਂ ਇਹ ਵੀਡੀਓ ਛੇ ਜੁਲਾਈ ਦਾ ਵੀਡੀਓ ਅਮਰੀਕਾ ਦੇ ਵਿੱਚ ਨਸ਼ਰ ਕੀਤਾ ਗਿਆ ਪੁਲਿਸ ਵੱਲੋਂ, ਇਸ ਵੀਡੀਓ ਦੇ ਨਸ਼ਰ ਕਰਨ ਤੋਂ ਬਾਅਦ ਪੂਰੇ ਅਮਰੀਕਾ ਦੇ ਵਿੱਚ ਇਸ ਸਮੇਂ ਜੋ Sonya Massey ਦੇ ਹੱਕ ਦੇ ਵਿੱਚ ਲੋਕ ਸੜਕਾਂ ਤੇ ਉਤਰ ਆਏ ਨੇ। ਲੋਕਾਂ ਨੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ Black Lives Matter ਅਮਰੀਕਾ ਦੇ ਵਿੱਚ ਇੱਕ ਟਰਮ ਹੈ, ਕਿਉਂਕਿ ਅਮਰੀਕਾ ਦੇ ਵਿੱਚ ਅਕਸਰ ਜਿਹੜੇ ਹੇਟ ਕ੍ਰਾਈਮ ਹੁੰਦੇ ਨੇ ਉਹ ਨਾਨ ਅਮਰੀਕਨ, ਯਾਨੀ ਕਿ ਜੋ ਲੋਕ ਗੋਰੇ ਲੋਕ ਨੇ, ਗੋਰੇ ਲੋਕਾਂ ਤੋਂ ਇਲਾਵਾ ਜੋ ਲੋਕ ਕਾਲੇ ਨੇ ਜਾਂ ਹੋਰ ਕਿਸੇ ਇਲਾਕੇ ਦੇ ਰਹਿਣ ਵਾਲੇ ਨੇ, ਉਹਨਾਂ ਦੇ ਖਿਲਾਫ ਇੱਕ ਤਰ੍ਹਾਂ ਦੀ ਨਫ਼ਰਤ ਅਮਰੀਕਾ ਦੇ ਵਿੱਚ ਹੈ। ਅਮਰੀਕਾ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ, ਖਾਸ ਕਰ ਕਾਲੇ ਲੋਕਾਂ ਦੇ ਖਿਲਾਫ ਯਾਨੀ ਸਿਆਹ ਫਾਮ ਲੋਕਾਂ ਦੇ ਖਿਲਾਫ, ਉਸ ਵੇਲੇ ਕਾਫੀ ਵੱਡੇ ਪੱਧਰ ਤੇ ਲੋਕ ਸੜਕਾਂ ਤੇ ਉਤਰਦੇ ਨੇ। Sonya Massey ਦੇ ਮਾਮਲੇ ਦੇ ਵਿੱਚ ਵੀ ਇਹੀ ਹੋਇਆ। Sonya Massey ਦੀ ਮੌਤ ਤੋਂ ਬਾਅਦ ਉਸ ਦਾ ਪਰਿਵਾਰ ਸਾਹਮਣੇ ਆਇਆ, ਉਸ ਦੇ ਵਕੀਲ ਸਾਹਮਣੇ ਆਏ ਨੇ ਤੇ ਉਹਨਾਂ ਲੋਕਾਂ ਨੇ ਰੋਡ ਤੇ ਉਤਰ ਕੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਨੇ। ਲੋਕ ਸੋਸ਼ਲ ਮੀਡੀਆ ਤੇ ਵੀ ਲਿਖ ਰਹੇ ਨੇ। ਲੋਕਾਂ ਨੇ ਇੱਕ ਹੋਰ ਮੁਹਿੰਮ ਵੀ ਚਲਾ ਦਿੱਤੀ। ਮੁਹਿੰਮ ਇਹ ਹੈ ਕਿ ਜਦੋਂ ਸਟੋਵ ਤੇ ਉਬਲਦਾ ਪਾਣੀ Sonya Massey ਨੇ ਰੱਖਿਆ ਸੀ, ਕਈ ਲੋਕ Sonya Massey ਦੇ ਸਪੋਰਟ ਦੇ ਵਿੱਚ ਆਪਣੇ ਸਟੋਵ ਤੇ ਉਬਲਦਾ ਪਾਣੀ ਰੱਖ ਕੇ ਸੋਸ਼ਲ ਮੀਡੀਆ ਤੇ ਉਹ ਫੋਟੋਆਂ ਅਪਲੋਡ ਕਰਕੇ ਉਸ ਦੇ ਪ੍ਰਤੀ ਸੰਵੇਦਨਸ਼ੀਲਤਾ ਪ੍ਰਗਟ ਕਰ ਰਹੇ ਨੇ। ਇਹ ਕਹਿ ਰਹੇ ਨੇ ਕਿ Sonya Massey ਦੇ ਨਾਲ ਅਸੀਂ ਖੜੇ ਹਾਂ ਤੇ ਜਸਟਿਸ ਫॉर Sonya Massey ਹੋਣਾ ਚਾਹੀਦਾ। ਤਾਂ Sonya Massey ਦੇ ਹੱਕ ਦੇ ਵਿੱਚ ਸੜਕਾਂ ਤੇ ਪ੍ਰਦਰਸ਼ਨ ਵੀ ਸ਼ੁਰੂ ਹੋ ਚੁੱਕੇ ਨੇ, ਇਹ ਕਹਿੰਦੇ ਹੋਏ ਕਿ Sonya Massey ਨੂੰ ਇਨਸਾਫ ਮਿਲਣਾ ਚਾਹੀਦਾ ਹੈ। Sonya Massey ਦੇ ਨਾਮ ਤੇ ਇਹ ਵੀ ਕਿਹਾ ਜਾ ਰਿਹਾ ਕਿ Black Lives Matter, ਯਾਨੀ ਕਿ ਕਾਲੇ ਲੋਕਾਂ ਦੀ, ਸਿਆਹ ਫਾਮ ਲੋਕ ਇਹਨੂੰ ਪੰਜਾਬੀ 'ਚ ਕਿਹਾ ਜਾਂਦਾ ਹੈ, ਸਿਆਹ ਫਾਮ ਲੋਕਾਂ ਦੀ ਵੀ ਜ਼ਿੰਦਗੀ ਮੈਟਰ ਕਰਦੀ ਹੈ ਅਮਰੀਕਾ ਵਿੱਚ, ਸਿਰਫ ਵਾਈਟ ਲੋਕਾਂ ਦੀ ਨਹੀਂ। ਤੁਹਾਨੂੰ ਪਤਾ ਹੈ, ਜੋ ਲੋਕ ਪੜ੍ਹਦੇ ਲਿਖਦੇ ਹੋਣਗੇ ਜਾਂ ਜੋ ਲੋਕ ਅਮਰੀਕਾ ਦੇ ਵਿੱਚ ਰਹਿੰਦੇ ਨੇ ਜਾਂ ਆਣਾ ਜਾਣਾ ਹੋਏਗਾ, ਅਮਰੀਕਾ ਦੇ ਵਿੱਚ ਟਰਮ ਚੱਲਦੀ ਹੈ ਵਾਈਟ ਸੁਪਰਮੇਸੀ। ਵਾਈਟ ਸੁਪਰਮੇਸੀ ਦਾ ਮਤਲਬ ਇਹ ਕਿ ਜੋ ਲੋਕ ਗੋਰੇ ਨੇ ਉਹ ਆਪਣੇ ਤੋਂ ਅਲੱਗ ਨਸਲ ਦੇ ਲੋਕਾਂ ਦੇ ਖਿਲਾਫ, ਜ਼ਿਆਦਾਤਰ ਲੋਕ, ਹਰ ਆਦਮੀ ਨਹੀਂ ਪਰ ਜ਼ਿਆਦਾਤਰ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਕਿ ਅਸੀਂ ਵਾਈਟ ਆ, ਅਸੀਂ ਵਾਈਟ ਸੁਪਰਮੇਸੀ, ਉੱਥੇ ਇੱਕ ਟਰਮ ਚੱਲਦੀ ਹੈ। ਇਸੇ ਕਰਕੇ ਤੁਸੀਂ ਇਹ ਦੇਖਦੇ ਹੋਵੋਗੇ ਕਿ ਅਮਰੀਕਾ ਦੇ ਵਿੱਚ ਅਕਸਰ ਗੋਲੀਬਾਰੀ ਹੁੰਦੀ ਹੈ ਤੇ ਇਸ ਗੋਲੀਬਾਰੀ ਦੇ ਵਿੱਚ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਵਾਈਟ ਲੋਕ ਯਾਨੀ ਕਿ ਗੋਰੇ ਲੋਕ ਸ਼ਾਮਲ ਹੁੰਦੇ ਨੇ। ਉਹਨਾਂ ਲੋਕਾਂ ਦੇ ਖਿਲਾਫ ਵੀ ਹਮਲਾ ਕੀਤਾ ਜਾਂਦਾ ਜੋ ਲੋਕ ਨਾਨ ਅਮਰੀਕਨ ਨੇ ਜਾਂ ਬਾਹਰੋਂ ਆਏ ਹੁੰਦੇ ਜਾਂ ਉਹਨਾਂ ਦੀ ਨਸਲ ਦੇ ਨਹੀਂ ਹੁੰਦੇ। ਵਿਸਕੌਨਸਿਨ ਗੁਰਦੁਆਰੇ ਦਾ ਮਾਮਲਾ ਤੁਹਾਨੂੰ ਪਤਾ ਹੋਏਗਾ, ਅਮਰੀਕਾ ਦੇ ਵਿੱਚ ਵਿਸਕੌਨਸਿਨ ਗੁਰਦੁਆਰੇ ਦੇ ਵਿੱਚ ਅੱਜ ਤੋਂ ਇੱਕ ਦਹਾਕੇ ਪਹਿਲਾਂ ਗੋਲੀਬਾਰੀ ਹੋਈ ਸੀ, ਬਹੁਤ ਸਾਰੇ ਸਿੱਖ ਮਾਰੇ ਗਏ ਸੀ, ਬਹੁਤ ਸਾਰੇ ਲੋਕ ਜ਼ਖਮੀ ਹੋਏ ਸੀ। ਉਸ ਦੌਰਾਨ ਵੀ ਇੱਕ ਹਮਲਾਵਰ ਬੰਦੂਕ ਲੈ ਕੇ ਗੁਰਦੁਆਰੇ ਦੇ ਅਹਾਤੇ ਵਿੱਚ ਵੜ ਗਿਆ ਸੀ ਤੇ ਉੱਥੇ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ, ਜਿਹਦੇ ਵਿੱਚ ਕਈ ਲੋਕਾਂ ਦੀ ਮੌਤ ਹੋ ਗਈ ਸੀ। ਅੱਜ ਵੀ ਵਿਸਕੌਨਸਿਨ ਗੁਰਦੁਆਰਾ ਗੋਲੀਬਾਰੀ ਦੀ ਗੱਲਬਾਤ ਹੁੰਦੀ ਹੈ, ਪੰਜਾਬ 'ਚ ਵੀ ਹੁੰਦੀ ਹੈ, ਬਾਹਰ ਵੀ ਹੁੰਦੀ ਹੈ, ਦੇਸ਼ 'ਚ ਵੀ ਹੁੰਦੀ ਹੈ। ਤਾਂ ਇਹ ਵਾਈਟ ਸੁਪਰਮੇਸੀ ਦਾ ਜੋ ਟਰਮ ਹੈ ਅਮਰੀਕਾ ਦੇ ਵਿੱਚ, ਇਹ ਅੱਜ ਵੀ ਜਾਰੀ ਹੈ। ਤਾਂ ਇਸੇ ਦੇ ਤਹਿਤ ਤੁਹਾਨੂੰ ਪਤਾ ਹੈ ਕਿ Sonya Massey ਦੇ ਹੱਕ ਦੇ ਵਿੱਚ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ, ਪਰ ਇਸੇ ਦੇ ਨਾਲ ਨਾਲ ਜੋ ਮਿਸਟਰ ਗ੍ਰੇਸਨ ਹੈ, ਜੋ ਪੁਲਿਸ ਵਾਲਾ ਸੀ, ਅਮਰੀਕਨ ਪੁਲਿਸ ਵਾਲਾ, ਉਹ ਵੀ ਅਦਾਲਤ ਵਿੱਚ ਪੇਸ਼ ਹੋਇਆ ਤੇ ਉਸ ਦੇ ਵਕੀਲ ਨੇ ਤੇ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਉਸ ਨੂੰ ਉਸ ਨੇ ਕੁਝ ਵੀ ਅਜਿਹਾ ਗਲਤ ਨਹੀਂ ਕੀਤਾ ਹੈ ਤੇ ਉਹ ਉਸ ਨੂੰ ਬਖਸ਼ਿਆ ਜਾਵੇ, ਉਸ ਨੇ ਅਜਿਹਾ ਕੋਈ ਗਲਤ ਨਹੀਂ ਕੀਤਾ ਜਿਸ ਕਰਕੇ ਉਹਨੂੰ ਪਛਤਾਵਾ ਹੋਵੇ। ਹਾਲਾਂਕਿ ਉਸ ਦੇ ਉੱਪਰ ਕਤਲ ਦੀਆਂ ਧਾਰਾਵਾਂ ਚਲਾਈਆਂ ਜਾ ਰਹੀਆਂ ਨੇ, ਉਸ ਦੇ ਤਹਿਤ ਉਸ ਦੇ ਤਹਿਤ ਉਸ ਦੇ ਉੱਪਰ ਮਾਮਲਾ ਚਲਾਇਆ ਜਾ ਰਿਹਾ ਹੈ। ਇਹ ਤਾਂ ਗੱਲ ਰਹੀ ਮਿਸਟਰ ਗ੍ਰੇਸਨ ਦੀ, Sonya Massey ਦੀ, ਜਿਸ ਨੂੰ ਇੱਕ ਪੁਲਿਸ ਵਾਲੇ ਨੇ ਮਾਰ ਦਿੱਤਾ। ਹੁਣ ਜੋ ਮੈਂ ਦੱਸਿਆ ਕਿ ਵਾਈਟ ਸੁਪਰਮੇਸੀ ਕੀ ਹੈ, ਵਾਈਟ ਸੁਪਰਮੇਸੀ ਦਾ ਮਤਲਬ ਕਿ ਜੋ ਗੋਰੇ ਲੋਕ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਅਸੀਂ ਸੁਪਰ ਸੁਪਰੀਮ ਆ ਬਾਕੀ ਲੋਕਾਂ ਦਾ। ਸੁਪਰੀਮ ਦਾ ਮਤਲਬ ਕਿ ਜੋ ਲੋਕ ਹੋਰ ਕਿਸੇ ਨਸਲ ਦੇ ਨੇ, ਜੋ ਲੋਕ ਕਾਲੇ ਲੋਕ ਨੇ, ਸਿਆਹ ਫਾਮ ਲੋਕ ਨੇ, ਉਹ ਸਾਡੇ ਤੋਂ ਥੱਲੇ ਨੇ। ਇਸੇ ਕਰਕੇ ਨਫ਼ਰਤ ਦੀ ਭਾਵਨਾ ਉੱਥੇ ਫੈਲੀ ਰਹਿੰਦੀ ਹੈ। ਇਹ ਨਫ਼ਰਤ ਦੀ ਭਾਵਨਾ ਅਸੀਂ ਅੰਕੜਿਆਂ ਰਾਹੀਂ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਇੱਕ ਹੋਰ ਗੱਲ ਦੱਸੀਏ ਤੁਹਾਨੂੰ।
ਅੱਜ ਤੋਂ ਚਾਰ ਸਾਲ ਪਹਿਲਾਂ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਘਟਨਾ ਹੋਈ ਸੀ। ਮਈ ਮਹੀਨੇ ਦੋ ਹਜ਼ਾਰ ਵੀਹ ਦੇ ਵਿੱਚ ਜਾਰਜ ਫਲੋਇਡ ਜਾਰਜ ਫਲੋਇਡ ਇੱਕ, ਜੇ ਤੁਸੀਂ ਗੂਗਲ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਜਾਰਜ ਫਲੋਇਡ ਕੌਣ ਸੀ। ਜਾਰਜ ਫਲੋਇਡ ਨੂੰ ਇੱਕ ਦੁਕਾਨ ਦੇ ਵਿੱਚ ਚੋਰੀ ਕਰਨ ਦੇ ਸ਼ੱਕ ਦੇ ਵਿੱਚ ਦੁਕਾਨਦਾਰ ਨੇ ਪੁਲਿਸ ਨੂੰ ਇਤਲਾਹ ਦਿੱਤੀ ਕਿ ਇਹ ਸ਼ਖਸ ਮੇਰੀ ਦੁਕਾਨ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ, ਜਾਰਜ ਫਲੋਇਡ ਨੂੰ ਉਸੇ ਦੁਕਾਨ ਦੇ ਬਾਹਰ, ਉਸੇ ਮਾਰਕੀਟ ਦੇ ਅੰਦਰ ਪੁਲਿਸ ਵਾਲੇ ਕਰੀਬ ਸਾਢੇ ਨੌਂ ਮਿੰਟ ਤੱਕ ਜ਼ਮੀਨ ਤੇ ਲਟਾ ਕੇ ਰੱਖਦੇ ਨੇ ਤੇ ਇੱਕ ਪੁਲਿਸ ਵਾਲਾ ਉਸ ਦੀ ਧੌਣ ਤੇ ਗੋਡਾ ਰੱਖ ਕੇ ਬੈਠਾ ਹੁੰਦਾ ਹੈ, ਜਿਸ ਤੋਂ ਬਾਅਦ ਜਾਰਜ ਫਲੋਇਡ ਇਹ ਕਹਿੰਦੇ ਸੁਣੇ ਗਏ ਕਿ "I can't breathe." ਤਾਂ ਸੋਸ਼ਲ ਮੀਡੀਆ ਤੋਂ ਲੈ ਕੇ ਟੀਵੀ ਚੈਨਲਾਂ ਤੱਕ ਇੱਕ ਲਹਿਰ ਚੱਲ ਗਈ, "I can't breathe, I am George Floyd." George Floyd ਦੀ ਇਸ ਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ। ਸਾਢੇ ਨੌਂ ਮਿੰਟ ਤੱਕ ਕਿਸੇ ਸ਼ਖਸ ਨੂੰ ਸੜਕ ਤੇ ਲਟਾ ਕੇ ਉਸ ਦੇ ਧੌਣ ਤੇ ਗੋਡਾ ਰੱਖਿਆ ਜਾਏਗਾ ਤਾਂ ਉਸ ਦੇ ਵਿੱਚ ਉਸ ਸ਼ਖਸ ਦੀ ਕੀ ਹਾਲਤ ਹੋਏਗੀ, ਤੁਸੀਂ ਸਮਝ ਸਕਦੇ ਹੋ। ਜੋ ਪੁਲਿਸ ਵਾਲਾ ਸੀ ਜਿਸ ਤੇ ਕੇਸ ਚਲਾਇਆ ਗਿਆ, ਮੁਕੱਦਮਾ ਚਲਾਇਆ ਗਿਆ, ਉਹ ਪੁਲਿਸ ਵਾਲਾ ਵੀ ਗੋਰਾ ਸੀ। ਯਾਨੀ ਕਿ ਇਹ ਇੱਕ ਅ, ਅਮਰੀਕਾ ਦੀ ਸੁਸਾਇਟੀ ਦੇ ਵਿੱਚ ਇਹ ਹੈ, ਕਾਲੇ ਅਤੇ ਗੋਰੇ ਦੇ ਵਿੱਚ ਭੇਦ ਹੈ ਤੇ ਇਸ ਨੂੰ ਲੈ ਕੇ ਨਫ਼ਰਤ ਵੀ ਹੈ। ਇਸ ਨੂੰ ਲੈ ਕੇ ਕੁਝ ਅੰਕੜੇ ਵੀ ਨੇ, ਅੰਕੜੇ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਅੰਕੜੇ ਅਸਲ 'ਚ ਕੀ ਨੇ। ਤਾਂ ਤੁਹਾਨੂੰ ਦੱਸੀਏ, ਵਾਸ਼ਿੰਗਟਨ ਪੋਸਟ ਅਮਰੀਕਾ ਦਾ ਇੱਕ ਬਹੁਤ ਵੱਡਾ ਅਖਬਾਰ ਹੈ। ਉਸਨੇ ਕਈ ਸਾਲਾਂ ਤੋਂ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਇਹ ਜੋ ਹੇਟ ਕ੍ਰਾਈਮ ਹੈ, ਇਸ ਨੂੰ ਟਰੈਕ ਕੀਤਾ ਜਾਵੇ, ਯਾਨੀ ਕਿ ਜੋ ਪੁਲਿਸ ਵਾਲੇ ਨੇ ਉਹਨਾਂ ਵੱਲੋਂ ਜਿਹੜੇ ਨਾਨ, ਮੈਂ ਕਹੀਏ ਕਿ ਜੋ ਅ, ਗੈਰ ਗੋਰੇ ਨੇ, ਉਹਨਾਂ ਦੇ ਖਿਲਾਫ ਜੋ ਕਾਰਵਾਈ ਕੀਤੀ ਜਾਂਦੀ ਹੈ, ਉਸ ਦੇ ਬਾਰੇ ਅੰਕੜਾ ਕੀ ਕਹਿੰਦਾ ਹੈ। ਤਾਂ ਅੰਕੜਾ ਇੱਕ ਇੱਕ ਕਰਕੇ ਦੱਸ ਦਿੰਦੇ ਹਾਂ ਤੁਹਾਨੂੰ। ਅਮਰੀਕਾ ਦੇ ਵਿੱਚ ਔਸਤਨ ਹਰ ਸਾਲ ਇੱਕ ਹਜ਼ਾਰ ਤੋਂ ਵੱਧ ਲੋਕ ਪੁਲਿਸ ਵਾਲਿਆਂ ਦੀ ਕਾਰਵਾਈ ਦੇ ਵਿੱਚ ਮਾਰੇ ਜਾਂਦੇ ਨੇ। ਇਹ ਆਪਣਾ ਆਪ- ਆਪਣੇ ਆਪ ਦੇ ਵਿੱਚ ਇੱਕ ਵੱਡਾ ਅੰਕੜਾ, ਹਰ ਸਾਲ ਇੱਕ ਹਜ਼ਾਰ ਤੋਂ ਵੱਧ ਲੋਕ। ਵਾਸ਼ਿੰਗਟਨ ਪੋਸਟ ਨੇ ਸਾਲ ਦੋ ਹਜ਼ਾਰ ਪੰਦਰਾਂ ਤੋਂ ਅਜਿਹੀਆਂ ਮੌਤਾਂ ਦਾ ਡੇਟਾ ਇਕੱਠਾ ਕਰਨਾ ਸ਼ੁਰੂ ਕੀਤਾ, ਯਾਨੀ ਕਰੀਬ-ਕਰੀਬ ਪੱਚੀ ਸਾਲ, ਦਸ ਸਾਲ ਹੋਣ ਵਾਲੇ ਨੇ ਵਾਸ਼ਿੰਗਟਨ ਪੋਸਟ ਨੂੰ ਇਹ ਡੇਟਾ ਨੂੰ ਟਰੈਕ ਕਰਦੇ ਹੋਏ। ਤਾਂ ਇਹ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਇਹ ਡੇਟਾ ਸਾਲ ਦਰ ਸਾਲ ਵੱਧਦਾ ਹੀ ਜਾ ਰਿਹਾ ਹੈ, ਯਾਨੀ ਕਿ ਇਸ ਦੇ ਵਿੱਚ ਕਮੀ ਨਹੀਂ ਆ ਰਹੀ, ਜਿਸ ਦੇ ਵਿੱਚ ਕਿ ਪੁਲਿਸ ਵਾਲੇ, ਜੋ ਗੋਰੇ ਪੁਲਿਸ ਵਾਲੇ ਨੇ, ਉਹਨਾਂ ਦੇ ਹੱਥੋਂ ਜਿਹੜੇ ਅ, ਗੈਰ ਗੋਰੇ ਨੇ, ਉਹਨਾਂ ਦੀ ਜਿਹੜਾ ਅ, ਉਹਨਾਂ ਦੀ ਕਾਰਵਾਈ ਦੇ ਵਿੱਚ ਮੌਤ ਹੋ ਰਹੀ ਹੈ, ਉਸ ਦੇ ਵਿੱਚ ਇਹ ਕੋਈ ਅੰਕੜਾ ਘੱਟ ਨਹੀਂ ਰਿਹਾ, ਸਗੋਂ ਵੱਧ ਹੀ ਰਿਹਾ ਹੈ। ਇਹ ਅੰਕੜਾ ਸਾਲ ਦੋ ਹਜ਼ਾਰ ਤੇਈ ਚ ਸਭ ਤੋਂ ਉੱਪਰ ਸੀ। ਸਾਲ ਦੋ ਹਜ਼ਾਰ ਤੇਈ ਯਾਨੀ ਪਿਛਲੇ ਸਾਲ ਗਿਆਰਾਂ ਸੌ ਤੋਂ ਵੱਧ ਲੋਕ ਪੁਲਿਸ ਕਾਰਵਾਈ ਦੇ ਵਿੱਚ ਮਾਰੇ ਗਏ, ਜਿਸ ਦਾ ਅੰਕੜਾ ਹੁਣ ਤੱਕ ਦਾ ਸਭ ਤੋਂ ਵੱਧ ਅੰਕੜਾ ਹੈ। ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਹੁਣ ਤੱਕ ਪੁਲਿਸ ਵਾਲਿਆਂ ਹੱਥੋਂ ਛੇ ਸੌ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ ਅਮਰੀਕਾ ਦੇ ਵਿੱਚ ਪੁਲਿਸ ਕਾਰਵਾਈ ਦੇ ਵਿੱਚ। ਤਾਂ ਯਾਨੀ ਤੁਹਾਨੂੰ ਇਹ ਅ, ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੋਏਗੀ ਕਿ ਪੁਲਿਸ ਸਿਰਫ ਭਾਰਤ ਦੀ ਜਾਂ ਪੰਜਾਬ ਦੀ ਪੁਲਿਸ ਨੂੰ ਕੋਸਣਾ ਠੀਕ ਹੈ, ਕਾਰਵਾਈ ਉਹਨਾਂ ਦੀ ਗਲਤ ਹੁੰਦੀ ਉਸ ਤੇ ਕੋਸਣਾ ਚਾਹੀਦਾ ਹੈ, ਪਰ ਬਾਹਰ ਦੀ ਪੁਲਿਸ, ਫੋਰਨ ਦੀ ਪੁਲਿਸ ਦੇ ਵੀ ਜਦੋਂ ਤੁਸੀਂ ਪੰਨੇ ਅ, ਪਲਟੋਗੇ ਤਾਂ ਉੱਥੇ ਵੀ ਬਹੁਤ ਸਾਰੇ ਬਲੈਕ ਸਪੌਟਸ ਤੁਹਾਨੂੰ ਨਜ਼ਰ ਆਉਣਗੇ। ਇਸ ਤੋਂ ਬਾਅਦ ਸਭ ਤੋਂ ਅਹਿਮ ਗੱਲ ਜੋ ਮੈਂ ਦੱਸੀ, ਵਾਈਟ ਸੁਪਰਮੇਸੀ, ਅਮਰੀਕਾ ਦੇ ਵਿੱਚ ਸਿਆਹਫਾਮ ਲੋਕ, ਯਾਨੀ ਜਿਨ੍ਹਾਂ ਨੂੰ ਬਲੈਕ ਲੋਕ ਕਿਹਾ ਜਾਂਦਾ, ਅਮਰੀਕਾ ਦੇ ਵਿੱਚ ਉਹਨਾਂ ਦੀ ਗਿਣਤੀ ਪੂਰੀ ਅਮਰੀਕਾ ਦੀ ਆਬਾਦੀ ਦੀ ਚੌਦਾਂ ਪਰਸੈਂਟ ਹੈ ਤੇ ਸਭ ਤੋਂ ਵੱਧ ਉਹਨਾਂ ਦੇ ਖਿਲਾਫ ਹੀ ਪੁਲਿਸ ਦੀ ਕਾਰਵਾਈ ਸਾਹਮਣੇ ਆਉਂਦੀ ਹੈ, ਅੰਕੜੇ ਇਹ ਦੱਸਦੇ ਨੇ। ਯਾਨੀ ਜਿਸ ਮੁਲਕ ਦੀ ਆਬਾਦੀ ਚੌਦਾਂ ਪਰਸੈਂਟ, ਕਰੀਬ ਚੌਦਾਂ ਪਰਸੈਂਟ ਹੋਵੇ ਔਰ ਜਿਹੜੇ ਲੋਕ ਬਲੈਕ ਲੋਕ ਨੇ ਚੌਦਾਂ ਪਰਸੈਂਟ, ਉਹਨਾਂ ਦੇ ਖਿਲਾਫ ਇੱਕ ਤਰ੍ਹਾਂ ਦੀ ਕਿਤੇ ਨਾ ਕਿਤੇ ਮੁਹਿੰਮ ਹੈ, ਇੱਕ ਤਰ੍ਹਾਂ ਦੀ ਕਿਤੇ ਨਾ ਕਿਤੇ ਉਹਨਾਂ ਦੇ ਖਿਲਾਫ ਲੋਕਾਂ ਦੇ ਵਿੱਚ ਗੁੱਸਾ ਹੈ ਜੋ ਲੋਕ ਗੋਰੇ ਨੇ। ਇਸ ਤੋਂ ਬਾਅਦ ਸਿਆਹਫਾਮ ਲੋਕ ਇਸ ਪੂਰੇ ਅੰਕੜੇ ਦੇ ਵਿੱਚ, ਸਿਆਹਫਾਮ ਯਾਨੀ ਬਲੈਕ ਲੋਕ ਇਸ ਪੂਰੇ ਮਾਮਲੇ ਦੇ ਵਿੱਚ ਅਮਰੀਕੀ ਪੁਲਿਸ ਵਾਲਿਆਂ ਦੇ ਸ਼ਿਕਾਰ ਹੁੰਦੇ ਨੇ। ਤਾਂ ਜੇ ਤੁਸੀਂ ਪੜ੍ਹਦੇ ਲਿਖਦੇ ਹੋਵੋਗੇ, ਵਿਦੇਸ਼ ਦੀਆਂ ਚੀਜ਼ਾਂ ਦੇ ਬਾਰੇ ਦਿਲਚਸਪੀ ਰੱਖਦੇ ਹੋਵੋਗੇ, ਤਾਂ ਅਮਰੀਕਾ ਦੇ ਵਿੱਚ ਇਹ ਜਿਹੜੀ ਟਰਮ ਸੀ ਵਾਈਟ ਸੁਪਰਮੇਸੀ, ਉਸ ਦੀ ਇੱਕ ਹੋਰ ਸ਼ਿਕਾਰ ਹੋ ਚੁੱਕੀ ਹੈ Sonya Massey, ਛੱਤੀ ਸਾਲ ਦੀ ਔਰਤ, ਉਸ ਦਾ ਇੱਕ ਬੱਚਾ ਹੈ। ਉਸ ਦੇ ਪਿਤਾ ਮੀਡੀਆ ਦੇ ਵਿੱਚ ਖੜ ਕੇ ਇਹ ਕਹਿ ਰਹੇ ਨੇ ਕਿ ਇਸ ਪੁਲਿਸ ਵਾਲੇ ਨੂੰ ਜਦੋਂ ਹਾਇਰ ਕੀਤਾ ਗਿਆ ਉਸ ਵੇਲੇ ਵੀ ਇਸ ਦਾ ਰਿਕਾਰਡ ਜਾਂਚ ਨਹੀਂ ਕੀਤੀ ਗਈ, ਉਸ ਦੌਰਾਨ ਵੀ ਜਦੋਂ ਇਹ ਡਿਊਟੀ ਦੇ ਵਿੱਚ ਸੀ ਉਸ ਵੇਲੇ ਵੀ ਪੁਲਿਸ ਨੇ ਇਸ ਨੂੰ ਟਰੈਕ ਨਹੀਂ ਕੀਤਾ ਤੇ ਆਖਿਰਕਾਰ ਇਸ ਨੇ ਮੇਰੀ ਬੱਚੀ ਨੂੰ ਮਾਰ ਦਿੱਤਾ। ਤਾਂ ਹੁਣ ਅਮਰੀਕਾ ਦੇ ਵਿੱਚ Sonya Massey ਨੂੰ ਲੈ ਕੇ ਲੋਕ ਸੜਕਾਂ ਤੇ ਉਤਰ ਚੁੱਕੇ ਨੇ, ਉਸ ਦੇ ਲਈ ਨਿਆਂ ਦੀ, ਇਨਸਾਫ ਦੀ ਮੰਗ ਲੋਕ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹ ਗੱਲ, ਇਸ ਪੂਰੇ ਲਾਈਵ ਦੀ ਗੱਲ ਇੱਕੋ ਹੀ ਸਮਝ ਆਉਂਦੀ ਹੈ ਕਿ ਤੁਸੀਂ ਪੁਲਿਸ ਵਾਲਿਆਂ ਦੀ ਜੋ ਕਾਰਗੁਜ਼ਾਰੀ ਹੈ ਉਹ ਸਿਰਫ ਹਿੰਦੁਸਤਾਨ ਦੇ ਵਿੱਚ ਮਾੜੀ ਨਹੀਂ ਹੈ ਬਹੁਤੇ ਪੁਲਿਸ ਵਾਲਿਆਂ ਦੀ, ਪੁਲਿਸ ਵਾਲੇ ਵਿਦੇਸ਼ਾਂ ਦੇ ਵਿੱਚ ਵੀ ਮਾੜੇ ਹੁੰਦੇ ਨੇ, ਪਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀ ਹੁੰਦੀ ਹੈ ਇਹ ਬਾਅਦ ਦੀ ਗੱਲ ਹੁੰਦੀ ਹੈ। ਧੰਨਵਾਦ।